ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤਰਨਤਾਰਨ ਪੁਲਿਸ ਵੱਲੋਂ ਨਸ਼ਾ ਤਸਕਰਾਂ ਦਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਨਸ਼ੇ ਦੇ ਕਾਰੋਬਾਰ ਤੋਂ ਹਾਸਲ ਕੀਤੀਆਂ ਜਾਇਦਾਦਾਂ ਨੂੰ ਜ਼ਬਤ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ। ਇਸ ਮੌਕੇ ਐਸਐਸਪੀ ਤਰਨਤਾਰਨ ਸ਼੍ਰੀ ਅਸ਼ਵਨੀ ਕਪੂਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਕਰੋੜਾਂ ਰੁਪਈਆਂ ਦੀਆਂ ਜਾਇਦਾਦਾਂ ਨਸ਼ਾ ਤਸਕਰਾਂ ਦੀਆਂ ਪੁਲਿਸ ਵੱਲੋਂ ਸੀਲ ਕੀਤੀਆਂ ਜਾ ਚੁੱਕੀਆਂ ਹਨ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕਿਹੜਾ ਆਪਣਾ ਡੇਲੀ ਪੋਸਟ? ਅੱਛਾ।
ਲੱਗ ਲੱਗ ਹੋ ਗਿਆ ਐਸਐਚਓ ਤੋਂ। ਚੱਲ ਆ ਗਿਆ। ਘਰ ਆ, ਕਾਰ ਆ ਜੀ, ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਦਾ, ਸਵਿਫਟ ਕਾਰ ਤੇ ਘਰ।
ਕੀਤੀਆਂ ਨੇ ਕਿੰਨਾਂ ਦੀ ਤੇ?
ਅੱਜ ਜੀ ਇੰਟਰਨੈਸ਼ਨਲ ਡਰੱਗ ਡੇ ਹੈਗਾ ਤੇ ਉਹਦੇ 'ਚ ਸਾਰੇ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਤੇ ਸੀਐਮ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਸਾਰੇ ਜਿਹੜੇ ਪੰਜਾਬ 'ਚ ਡਰੱਗ ਡਿਸਪੋਜ਼ਲ ਚੱਲ ਰਹੀ ਹੈ, ਜਿਹੜੇ ਕੇਸ ਜਿਹੜੇ ਕੋਈ ਡਿਸਾਈਡ ਹੋ ਗਏ ਜਾਂ ਜੁਡੀਸ਼ੀਅਲ ਆਰਡਰ ਲੈ ਕੇ, ਤੇ 43 ਦੇ ਕਰੀਬ ਮੁਕੱਦਮਿਆਂ 'ਚ ਅਸੀਂ ਵੀ ਜਾ ਕੇ ਅੱਜ ਖੰਨਾ ਪੇਪਰ ਮਿਲ 'ਚ ਉੱਥੇ ਇਹਨਾਂ ਨੂੰ ਡਿਸਟਰੋਏ ਕਰਕੇ ਆਏ ਹਾਂ। ਤੇ ਉਸ ਤੋਂ ਬਾਅਦ ਸਾਡੇ ਕੋਲ ਦੋ ਆਰਡਰ ਫਰੀਜ਼ਿੰਗ ਪ੍ਰਾਪਰਟੀ ਦੇ ਆਏ ਹੋਏ ਸੀ, ਜਿਸ 'ਚ ਇੱਕ ਤੇ ਮੈਂ ਖੁਦ ਕੰਗ ਪਿੰਡ ਜਾ ਕੇ ਗੁਰਬਿੰਦਰ ਸਿੰਘ ਤੇ ਉਹਦੀ ਪਤਨੀ ਦੇ ਨਾਂ ਤੇ ਪ੍ਰਾਪਰਟੀ ਸੀ 30 ਲੱਖ ਦੇ ਕਰੀਬ, ਜਿਹਦੇ 'ਚ ਇੱਕ ਮੋਟਰਸਾਈਕਲ, ਇੱਕ ਕਾਰ ਤੇ ਇੱਕ ਘਰ ਹੈਗਾ ਉਹਨਾਂ ਦਾ, ਉੱਥੇ ਖੁਦ ਪੇਸਟ ਕਰਕੇ ਆਇਆ। ਤੇ ਇਸ ਸਿਮਿਲਰਲੀ ਇੱਕ ਝਬਾਲ ਦਾ ਸੀਗਾ, ਜਿਹਦੇ 'ਚ 98 ਲੱਖ ਦੇ ਕਰੀਬ ਪ੍ਰਾਪਰਟੀ ਸੀਗੀ, ਉੱਥੇ ਵੀ ਉਹ ਸਾਡੇ ਡੀਐਸਪੀ ਸਾਹਿਬ ਨੇ ਜਾ ਕੇ ਪੇਸਟ ਕੀਤਾ। ਤੇ ਹੁਣ ਤੱਕ ਜਿਹੜਾ ਜ਼ਿਲ੍ਹੇ ਤਰਨਤਾਰਨ 'ਚ ਅਸੀਂ 144 ਕਰੋੜ ਰੁਪਏ ਦੀ ਪ੍ਰਾਪਰਟੀ ਵੱਖ-ਵੱਖ ਕੇਸਾਂ 'ਚ ਜਿਹੜੀ ਹੈ ਕੰਪੀਟੈਂਟ ਅਥਾਰਟੀ ਤੋਂ ਕਨਫਰਮ ਆਰਡਰ ਲੈ ਕੇ ਫਰੀਜ਼ ਕਰ ਚੁੱਕੇ ਹਾਂ।
ਸਰ, ਸਾਰੇ ਏ ਕੈਟਾਗਰੀ ਦੇ ਸਮਗਲਰ ਸੀ ਜਿਨ੍ਹਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ?
ਇਹਦੇ 'ਚ ਏ ਕੈਟੇਗਰੀ ਜਾਂ ਬੀ ਕੈਟੇਗਰੀ ਨਹੀਂ ਜੀ। ਇਹਦੇ 'ਚ ਇਹ ਹੈਗਾ ਕਿ ਜਿਹਦੇ ਕੋਲ ਕਮਰਸ਼ੀਅਲ ਕੁਆਂਟਿਟੀ ਰਿਕਵਰ ਹੋ ਗਈ, 250 ਗ੍ਰਾਮ ਤੋਂ ਉੱਤੇ ਕਿਸੇ ਕੋਲ ਰਿਕਵਰੀ ਹੁੰਦੀ ਹੈ, ਉਹਦੀ ਪ੍ਰਾਪਰਟੀ ਦੀ ਘੋਖ ਕਰਕੇ ਤਾਂ ਉਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਭੇਜ ਦਿੰਦੇ ਹਾਂ। ਉੱਥੋਂ ਜਦੋਂ ਸਾਨੂੰ ਕਨਫਰਮਿੰਗ ਆਰਡਰ ਆ ਜਾਂਦੇ ਆ, ਉਸ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਦੇ ਬਾਹਰ ਪੇਸਟ ਕਰ ਦਿੰਦੇ ਹਾਂ। ਨਾ ਤਾਂ ਉਹ ਪ੍ਰਾਪਰਟੀ ਵੇਚ ਸਕਦਾ, ਨਾ ਕਿਸੇ ਨੂੰ ਟਰਾਂਸਫਰ ਕਰ ਸਕਦਾ ਔਰ ਉਹਦੀ ਪ੍ਰਾਪਰਟੀ ਜਿਹੜੀ ਹੈ ਕਿਸੇ ਕੰਮ ਦੀ ਨਹੀਂ ਰਹਿੰਦੀ।
ਸਰ, ਜਿਹੜਾ ਡਿਸਪੋਜ਼ ਆਫ ਕੀਤੇ ਜਿਹਨੇ ਜਿਹੜਾ ਡਰੱਗ, ਉਹ ਕਿੰਨੀ ਸੀ, ਕੁਆਂਟੀਟੀ ਕਿੰਨੀ ਸੀ ਆਪਣੇ ਡਿਸਟ੍ਰਿਕਟ?
ਕੁਆਂਟਿਟੀ 43 ਕੇਸ ਸੀਗੇ ਜੀ। ਉਹਦੇ 'ਚ ਹਜੇ ਤੱਕ ਅਸੀਂ ਵੈਸੇ ਫਿਗਰ ਨਹੀਂ ਕੱਢੀ ਵੀ ਕਿੰਨੇ ਕਿੱਲੋ ਕੀ ਸੀਗਾ, ਬਟ 43 ਟੋਟਲ ਕੇਸ ਸੀਗੇ। ਉਸ ਤੋਂ ਪਹਿਲੇ ਅਸੀਂ 6 ਤਰੀਕ ਨੂੰ ਕੀਤੀ ਸੀ। 20 ਦਿਨਾਂ ਬਾਅਦ ਜਿੰਨੇ ਕੁ ਅਸੀਂ ਆਰਡਰ ਲੈ ਸਕੇ ਉਹ ਅਸੀਂ ਲੈ ਲਏ, ਤਾਂ ਜੇ ਹੋਰ ਵੀ ਜਿਹੜੇ ਅਸੀਂ ਆਰਡਰ ਜਲਦੀ ਲੈ ਕੇ ਕਰਾਂਗੇ ਅਤੇ 19 ਦੇ ਕਰੀਬ ਸਾਡੇ ਜਿਹੜੇ ਹੋਰ ਪ੍ਰਾਪਰਟੀ ਦੇ ਕੇਸਿਸ ਪਾਈਪਲਾਈਨ 'ਚ ਹੈਗੇ, ਜਿਹੜੇ ਉੱਥੇ ਪੈਂਡਿੰਗ ਪਏ ਕੰਪੀਟੈਂਟ ਅਥਾਰਟੀ, ਉਹਦੇ ਵੀ ਜਲਦ ਫਰੀਜ਼ਿੰਗ ਆਰਡਰ ਆ ਜਾਣਗੇ।